ਤੌਬਾ ਤੌਬਾ, ਤੇਜ਼ ਰਫ਼ਤਾਰ ਫੋਰਚੂਨਰ ਗੱਡੀ ਨੇ ਅਜਿਹਾ ਖੁੜਦੁੰਬ ਮਚਾ ਦਿੱਤਾ ਹੈ, ਜਿਸ ਦੌਰਾਨ ਸਕੂਲ ਆਟੋ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ ਕਈ ਜਿਹੜੇ ਨਿਆਣੇ ਉਹ ਜ਼ਖਮੀ ਹੋ ਗਏ ਨੇ ਅਤੇ ਉਹਨਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਉੱਥੇ ਹੀ ਮੌਕੇ ਦੇ ਉੱਤੇ ਲੋਕਾਂ ਨੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਰੋਡ ਜਾਮ ਕਰ ਦਿੱਤਾ ਹੈ ਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗੁੱਸੇ ਵਿੱਚ ਆਏ ਲੋਕ ਸੜਕ ਦੇ ਉਤਰੇ ਹੋਏ ਨੇ ਤੇ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਮੰਗ ਕੀਤੀ ਜਾ ਰਹੀ ਹੈ ਕਿ ਅਜਿਹੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਸੜਕਾਂ ਦੇ ਉੱਤੇ ਹਾਦਸਿਆਂ ਦਾ ਕਾਰਨ ਬਣਦੇ ਨੇ।
अब निकल निकल के गाड़ी आ रही है। हाँ, ये सब आ रही है गाड़ी।
ਸੜਕ ਦੇ ਉੱਪਰ ਚੱਲਾਂਗੇ ਤਾਂ ਇਹ ਆਮ ਹੀ ਗੱਲ ਆ, ਅਣਗਹਿਲੀ ਦਾ ਸ਼ਿਕਾਰ ਹੋਵਾਂਗੇ ਤਾਂ ਹਾਦਸੇ ਪਹਿਲਾਂ ਵੀ ਹੁੰਦੇ ਆਏ ਆ। ਅੱਜ ਵੀ ਬਹੁਤ ਮੰਦਭਾਗਾ ਹਾਦਸਾ ਵਾਪਰਿਆ। ਛੋਟੇ ਛੋਟੇ ਬੱਚੇ ਸੀ, ਦੱਸਣ ਦੇ ਅਕੋਰਡਿੰਗ ਫਾਰਚੂਨਰ ਗੱਡੀ ਕਾਫੀ ਸਪੀਡ ਤੇ ਸੀ। ਹਿੱਟ ਐਂਡ ਰਨ the case ਆ। ਬੱਚਿਆਂ ਦੇ ਬਹੁਤ ਸੱਟਾਂ ਵੱਜੀਆਂ। ਲੋਕਾਂ ਨੇ ਆਪਦੀ ਮੁੱਢਲੀ ਜ਼ਿੰਮੇਵਾਰੀ ਸਮਝਦਿਆਂ ਬੱਚਿਆਂ ਨੂੰ ਸਿਵਲ ਹਸਪੀਟਲ ਪਹੁੰਚਾਤਾ ਤੇ ਸੁਣਨ ਵਿੱਚ ਆ ਰਿਹਾ ਸੱਟਾਂ ਕਾਫੀ ਗੰਭੀਰ ਆ। ਅੱਗੇ ਫਰਦਰ ਉਹਨਾਂ ਨੂੰ ਗਾਂਹ ਕਿਸੇ ਹੋਰ ਹਸਪੀਟਲ ਰੈਫਰ ਕਰਤਾ।
ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕਹਿਣਾ ਕਿ ਅਸੀਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਨਹੀਂ, ਸਾਨੂੰ ਜਦੋਂ ਇੰਟੀਮੇਸ਼ਨ ਆਈ ਹੈ, 5-7 ਮਿੰਟ ਹੋਏ ਆ ਇੰਟੀਮੇਸ਼ਨ ਆਈ ਨੂੰ, ਇੱਥੋਂ ਲੋਕਲ ਐਮਸੀ ਉਹਨਾਂ ਨੇ ਕਾਲ ਕੀਤੀ ਸੀ। ਅਸੀਂ ਨਾਲ ਦੀ ਨਾਲ ਮੈਂ ਵੀ ਮੌਕੇ ਤੇ ਆ ਗਿਆ।
ਫੋਰਚੂਨਰ ਗੱਡੀ ਖੜੀ ਹੈ ਅੱਗੇ।
ਕੋਈ ਗੱਲ ਨਹੀਂ, ਉਹ ਤਾਂ ਅਸੀਂ ਜੋ ਸਟੇਟਮੈਂਟ ਲੈ ਕੇ ਐਸ ਪਰ ਲਾਅ ਜੋ ਕਾਰਵਾਈ ਬਣਦੀ ਆ, ਉਹ ਅਸੀਂ ਕਰਾਂਗੇ।
ਸੋ ਦੱਸ ਦਈਏ ਕਿ ਬਠਿੰਡਾ ਦੇ ਪਾਵਰ ਹਾਊਸ ਰੋਡ ਚੌਂਕ ਭਾਗੂ ਰੋਡ ਵਾਲੀ ਸਾਈਡ ਕਾਰ ਦੀ ਟੱਕਰ ਨਾਲ ਸਕੂਲ ਆਟੋ ਪਲਟਿਆ, ਜਿਸ ਦੌਰਾਨ ਕਈ ਮਾਮੂਲੀ ਜਿਹੜੀਆਂ ਕਿ ਸੱਟਾਂ ਲੱਗੀਆਂ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।